ਆਪਣੇ ਚੈਨਲ ਦੇ ਉੱਪਰ ਤੁਹਾਡਾ ਇੱਕ ਵਾਰੀ ਫੇਰ ਸਵਾਗਤ, ਦਰਸ਼ਕਾਂ ਦਾ ਦਿਲੋਂ ਧੰਨਵਾਦ। ਅੱਜ ਹੈਗਾ ਜੀ 1 ਵਿਸਾਖ, ਅੱਜ ਹੈਗਾ ਵਿਸਾਖੀ ਦਾ ਦਿਹਾੜਾ। ਤਲਵੰਡੀ ਸਾਬੋ ਤਖਤ ਗੁਰੂ ਕੀ ਕਾਂਸ਼ੀ ਆਪਣੇ ਬਿਲਕੁਲ ਨੇੜੇ ਹੈ ਤੇ ਉੱਥੇ ਬੜਾ ਭਾਰੀ ਮੇਲਾ 1 ਵਿਸਾਖ ਨੂੰ, ਵਿਸਾਖੀ ਨੂੰ ਮਤਲਬ ਭਰਦਾ ਹੈ। ਖਾਲਸੇ ਦਾ ਸਾਜਨਾ ਦਿਵਸ 1 ਵਿਸਾਖ ਹੋ ਗਿਆ ਹੈ ਤੇ ਲੋਕ ਚਾਈਂ ਚਾਈਂ ਮੇਲੇ ਨੂੰ ਜਾ ਰਹੇ ਨੇ। ਖਾਲਸਾ ਆਪਦੇ ਆਪ ਦੇ ਵਿੱਚ ਬਹੁਤ ਵੱਡੀ ਮਹਾਨਤਾ ਰੱਖਣ ਵਾਲਾ ਇੱਕ ਬਹੁਤ ਵੱਡਾ ਧਰਮ ਹੈ, ਬਹੁਤ ਮਹਾਨ ਧਰਮ ਹੈ, ਜਿਹਨੂੰ ਕਿ ਲਗਭਗ ਦੁਨੀਆ ਦੇ ਸਾਰੇ ਹੀ ਧਰਮ ਮੰਨਦੇ ਨੇ। ਖਾਲਸਾ ਬਹੁਤ ਵੱਡਾ ਧਰਮ ਹੈ, ਸਿੱਖ ਧਰਮ। ਧਰਮ ਅੱਡੋ ਅੱਡੀ ਨੇ, ਪਰ ਮਾਰਗ ਇੱਕੋ ਹੈ ਕਿ ਪਰਮਾਤਮਾ ਦਾ ਨਾਮ ਲੈਣਾ। ਖਾਲਸਾ ਸਾਜਨਾ ਦਿਵਸ ਹੈ, ਬਹੁਤ ਵੱਡਾ ਮੇਲਾ ਤਲਵੰਡੀ ਸਾਬੋ ਦੀ ਧਰਤੀ ਦੇ ਉੱਤੇ ਅੱਜ ਭਰਨਾ ਹੈ, ਕਿਉਂਕਿ ਤਖਤ ਹੈ। ਕਣਕਾਂ ਨੇ ਪੂਰੀਆਂ ਪੱਕ ਗਈਆਂ ਨੇ। ਆਪਾਂ ਉੱਦੇ ਵੀ ਗੱਲ ਕਰਿਆ, ਮਸ਼ੀਨਾਂ ਕੁਛ ਨਾ ਕੁਛ ਬਿਲਡੀਆਂ ਬਿਲਡੀਆਂ ਚੱਲ ਪਈਆਂ ਨੇ, ਪਰ ਬਹੁਤ ਵੱਡਾ ਨੁਕਸਾਨ ਨਾਲ ਨਾਲ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ, ਕਿਉਂਕਿ ਕੱਲ੍ਹ ਜਾ ਕੇ ਵੀ ਆਏ ਆਪਣੀ ਰਿਸ਼ਤੇਦਾਰੀ ਨਾਲ ਬੀਰੇ ਵਾਲਾ ਜੱਟਾਂ, ਬੜਾ ਵੱਡਾ ਨੁਕਸਾਨ ਹੋਇਆ ਹੈ। ਰਿਸ਼ਤੇਦਾਰਾਂ ਨਾਲ ਬੜੀ ਹਮਦਰਦੀ ਕੀਤੀ ਹੈ ਤੇ ਨੁਕਸਾਨ ਵੀ ਵੱਡੇ ਪੱਧਰ ਤੇ ਹੋਇਆ। ਕਿਸੇ ਦੇ ਸਹਾਰੇ ਨਹੀਂ, ਕਿਸਾਨੀ ਹੈ ਜਿਹੜੀ, ਕਿਸਾਨ ਹੈ, ਉਹ ਲਗਭਗ ਪਹਿਲਾਂ ਹੀ ਘਾਟੇ ਚੱਲ ਰਿਹਾ ਹੈ ਤੇ ਜਦੋਂ ਨੁਕਸਾਨ ਹੋ ਜਾਵੇ ਤਾਂ ਬਹੁਤ ਟੇਢਾ ਕੰਮ ਹੋ ਜਾਂਦਾ, ਸਾਰਾ ਔਖਾ ਹੋ ਜਾਂਦਾ ਹੈ, ਕਿਉਂਕਿ 6 ਮਹੀਨਿਆਂ ਦੀ ਫਸਲ ਜ਼ਿਮੀਂਦਾਰ ਨੂੰ ਮਸਾਂ ਮਿਲਦੀ ਹੈ, ਮਸਾਂ ਆਉਂਦੀ ਹੈ, ਤੇ ਜੇ ਉਹੀ ਮਰ ਜਾਵੇ, ਕਿਸੇ ਕਾਰਨ ਨੁਕਸਾਨੀ ਜਾਵੇ ਤਾਂ ਬੜਾ ਔਖਾ ਹੋ ਜਾਂਦਾ ਹੈ, ਕਿਉਂਕਿ ਮਹਿੰਗਾਈ ਦਾ ਯੁੱਗ ਹੈ, ਕਬੀਲਦਾਰੀਆਂ ਹਰੇਕ ਦੀਆਂ ਸਭ ਦੀਆਂ ਇੱਕੋ ਜਿਹੀਆਂ ਨੇ, ਬੜੀ ਮਹਿੰਗਾਈ ਹੈ।
ਇਹ ਨੁਕਸਾਨ ਕਾਫੀ ਪਿੰਡਾਂ ਦੇ ਵਿੱਚ ਹੈ। ਸਾਡੇ ਨਾਲ ਹੀ ਰਾਪਰ ਪਿੰਡ ਹੈ। ਰਾਪਰ ਪਿੰਡ ਤੋਂ ਚੱਲ ਕੇ ਰਾਪਰ, ਬਾਜੇ ਵਾਲਾ, ਬੀਰੇ ਵਾਲਾ, ਰਾਮਾਨੰਦੀ, ਭੰਮੇ, ਚਚੋਹਰ, ਕੋਰਾਲਾ, ਆਲਮਪੁਰ ਮੰਦਰਾਂ, ਕਾਫੀ ਪਿੰਡ ਨੇ ਜਿਹੜੇ ਆਪਣੀ ਗਿਣਤੀ ਦੇ ਵਿੱਚ ਸ਼ਾਇਦ ਰਹਿ ਵੀ ਗਏ ਹੋਣਗੇ। ਕਾਫੀ ਭਾਰੀ ਨੁਕਸਾਨ ਗੜੇਮਾਰੀ ਨੇ ਕੀਤਾ ਹੈ। ਕੁਦਰਤ ਦੀ ਕਰੋਪੀ ਹੋਈ ਹੈ ਤੇ ਦਾਣੇ ਪ੍ਰਮਾਤਮਾ ਨੇ ਦੇ ਕੇ ਹੱਥਾਂ ਦੇ ਵਿੱਚੋਂ ਹੀ ਜਮਾਂ ਖੋਹ ਲਏ ਨੇ। ਬੜੀ ਮਾੜੀ ਗੱਲ ਹੋਈ ਹੈ, ਪਰ ਕੁਦਰਤ ਹੈ, ਇਹ ਕਿਸੇ ਦੇ ਸਹਾਰੇ ਨਹੀਂ। ਕੁਦਰਤ ਬਹੁਤ ਵੱਡੀ ਚੀਜ਼ ਹੈ, ਇਹ ਕਿਸੇ ਦੇ ਸਹਾਰੇ ਦੀ ਗੱਲ ਨਹੀਂ, ਕਿਉਂਕਿ ਕੁਦਰਤ ਕੁਛ ਵੀ ਕਰ ਸਕਦੀ ਹੈ, ਪਰ ਮਾਰ ਝੱਲਣੀ ਬੜੀ ਔਖੀ ਹੈ। ਆਪਣੇ ਸ਼ਬਦ ਕਹਿਣੇ ਤਾਂ ਸੌਖੇ ਨੇ ਵੀ ਮਾਰ ਪੈ ਗਈ ਹੈ, ਪਰ ਝੱਲਣੀ ਬੜੀ ਔਖੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਰਿਜ਼ਲਟ ਬੜੇ ਮਾੜੇ ਆਉਣੇ ਹੈ। ਨੁਕਸਾਨ ਹੋਇਆ ਹੈ, ਬੜੀ ਹਮਦਰਦੀ ਆਪਾਂ ਨੂੰ ਆਪਣੇ ਰਿਸ਼ਤੇਦਾਰਾਂ ਦੇ ਨਾਲ, ਜਿਨ੍ਹਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਹੈ, ਕਿਉਂਕਿ ਰਿਸ਼ਤੇਦਾਰ ਬੰਦੇ ਦੀਆਂ ਬਾਹਾਂ ਹੁੰਦੇ ਨੇ। ਜੇਕਰ ਰਿਸ਼ਤੇਦਾਰ ਖੁਸ਼ ਨੇ ਤਾਂ ਬੰਦਾ ਖੁਸ਼ ਹੈ, ਜੇਕਰ ਰਿਸ਼ਤੇਦਾਰਾਂ ਦੇ ਮੂੰਹ ਤੇ ਨਾਰਾਜ਼ਗੀ ਹੈ, ਕੋਈ ਨੁਕਸਾਨ ਹੋ ਗਿਆ ਹੈ, ਤਾਂ ਨਾਲ ਜੁੜੀਆਂ ਹੋਈਆਂ ਤੰਦਾਂ ਜਿਹੜੀਆਂ ਉਹਦੇ ਨਾਲ ਦੇ ਰਿਸ਼ਤੇਦਾਰ ਨੇ, ਉਹ ਵੀ ਖੁਸ਼ ਨਹੀਂ ਰਹਿ ਸਕਦੇ, ਕਿਉਂਕਿ ਖੁਸ਼ੀ ਬੜੀ ਵੱਡੀ ਚੀਜ਼ ਹੈ ਤੇ ਗਮੀ ਵੀ ਬਹੁਤ ਦੇ ਨਾਲ ਨਾਲ। ਜਦੋਂ ਨੁਕਸਾਨ ਹੁੰਦਾ ਹੈ ਤਾਂ ਇੱਕ ਮਨ ਦੇ ਵਿੱਚ ਗਮ ਹੋ ਜਾਂਦਾ ਹੈ, ਕਿਉਂਕਿ ਖੁਸ਼ੀ ਤੇ ਗਮੀ ਦੋ ਭਾਈ ਨੇ ਆਪ ਦੇ ਵਿੱਚ। ਆਹ ਕਿਆਰਾ ਆਪਣਾ ਖਾਲੀ ਹੋ ਗਿਆ ਹੈ ਤੇ ਇਹਨੂੰ ਵੱਢ ਕੇ ਆਪਾਂ ਮੱਕ ਬੀਜਾਂਗੇ। ਸੌਂਫ 2-3 ਸਾਲ ਹੋ ਗਏ ਲਾ ਦਿੰਦੇ ਹਾਂ ਆਪਾਂ ਵੱਟਾਂ ਤੇ, ਵਧੀਆ ਹੋ ਜਾਂਦੀ ਹੈ। ਬਰਸੀਨ ਦਾ ਕਿਆਰਾ ਆਪਣਾ ਰਹਿੰਦਾ ਹੈ, ਵਾਢਾ ਚੱਲ ਰਿਹਾ ਹੈ, 10 ਕੁ ਦਿਨਾਂ ਦਾ ਹਰਾ ਹੈ। ਚੈਨਲ ਨੂੰ ਬੜਾ ਪਿਆਰ ਮਿਲ ਰਿਹਾ ਹੈ, ਸਾਰੇ ਦਰਸ਼ਕਾਂ ਦਾ ਦਿਲੋਂ ਧੰਨਵਾਦ। ਤੇ ਆਪਣੀ ਸੈਰ ਦਾ ਲਗਭਗ ਹੋ ਗਿਆ ਐਂਡ, ਕਿਉਂਕਿ ਆਪਾਂ ਸੈਰ ਅੱਗੇ ਕਰਕੇ ਆਉਂਦੇ ਹਾਂ, ਆਪਾਂ ਨੇਈ ਵਾਲਾ ਖੇਤ ਆ ਕੇ ਆਪਣੀ ਵੀਡੀਓ ਸ਼ੂਟ ਕਰ ਲੈਂਦੇ ਹਾਂ, ਕਿਉਂਕਿ ਇੱਥੇ ਥੋੜ੍ਹਾ ਮਾਹੌਲ ਸ਼ਾਂਤ ਹੁੰਦਾ ਹੈ। ਰਸਤੇ ਦੇ ਵਿੱਚ ਬੜੇ ਲੋਕ ਮਿਲਦੇ ਨੇ, ਸ਼ੋਰ ਹੁੰਦਾ ਹੈ, ਟਰੈਕਟਰ ਆ ਗਿਆ, ਕਦੇ ਕੁਛ ਆ ਗਿਆ, ਤੇ ਆਪਾਂ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਸਾਰਿਆਂ ਦਾ ਧੰਨਵਾਦ ਹੈ, ਦਿਲੋਂ ਸ਼ੁਕਰੀਆ ਹੈ, ਜਿਹੜੇ ਆਪਣੇ ਚੈਨਲ ਨੂੰ ਪਿਆਰ ਦੇ ਰਹੇ ਨੇ।